ਸਤਿ ਸ਼੍ਰੀ ਅਕਾਲ ਜੀ, ਮੈਂ ਸਿੰਦਰਪਾਲ BRC block Darian. ਅੱਜ ਆਪਾਂ ਗੱਲ ਕਰਾਂਗੇ ਨੌਵੀਂ ਜਮਾਤ ਦੀ ਸੀਪੀ ਦੀ ਤੀਜੀ ਸ਼ੀਟ ਬਾਰੇ। ਇੱਕ ਵਿਦਿਆਰਥੀ ਨੇ ਪੌਦਾ ਸੈੱਲ ਦਾ ਮਾਈਕਰੋਸਕੋਪ ਹੇਠ ਅਧਿਐਨ ਕੀਤਾ। ਉਹਨੂੰ ਇੱਕ ਮੋਟੀ ਬਾਹਰੀ ਕੰਧ ਦਿਖਾਈ ਦਿੱਤੀ। ਇਹ ਕੰਧ ਬਣੀ ਹੁੰਦੀ ਆ ਸੈਲੂਲੋਜ਼ ਦੀ। ਵਿਖਾਇਆ ਗਿਆ ਸੈੱਲ ਪਹਿਚਾਣੋ। ਜਿਹੜਾ ਸੈੱਲ ਦਿਖਾਇਆ ਗਿਆ ਇੱਥੇ, ਉਹ ਸ਼ੁਕਰਾਣੂ ਹੈ। ਸੁਨੀਤਾ ਨੇ ਖੁਰਮਾਨੀ ਨੂੰ ਪਾਣੀ ਵਿੱਚ ਕੁਝ ਦੇਰ ਰੱਖਿਆ। ਕਿਹੜਾ ਪਰਿਵਰਤਨ ਸੁਨੀਤਾ ਨੋਟ ਕਰੂਗੀ? ਸੁਨੀਤਾ ਨੋਟ ਕਰੇਗੀ ਜਿਹੜੀ ਖੁਰਮਾਨੀ ਆ ਉਹ ਫੁੱਲ ਜਾਂਦੀ ਆ, ਕਿਉਂਕਿ ਪਾਣੀ ਖੁਰਮਾਨੀ ਦੇ ਅੰਦਰ ਚਲਿਆ ਜਾਂਦਾ ਹੈ। ਜਦੋਂ ਕਿਸੇ ਪੌਦਾ ਸੈੱਲ ਵਿੱਚੋਂ ਪ੍ਰਸਰਨ ਵਿਧੀ ਦੁਆਰਾ ਪਾਣੀ ਨਿਕਲ ਜਾਂਦਾ ਤਾਂ ਸੈੱਲ ਝਿੱਲੀ ਸੈੱਲ ਕੰਧ ਤੋਂ ਅਲੱਗ ਹੋ ਜਾਂਦੀ ਹੈ। ਇਸ ਘਟਨਾ ਨੂੰ ਕੀ ਕਹਿੰਦੇ ਆ? ਇਸ ਘਟਨਾ ਨੂੰ ਕਿਹਾ ਜਾਏਗਾ ਜੀ ਪਲਾਜ਼ਮੋਲਾਈਸਿਸ। ਕਿਹੜੇ ਕਥਨ ਸਹੀ ਹਨ? ਸੈੱਲ ਜੀਵਨ ਦੀ ਮੂਲ ਰਚਨਾਤਮਕ ਇਕਾਈ ਹੈ, ਬਿਲਕੁਲ। ਲਾਈਜੋਸੋਮ ਨੂੰ ਆਤਮਘਾਤੀ ਪੋਟਲੀ ਕਿਹਾ ਜਾਂਦਾ, ਇਹ ਵੀ ਸਹੀ ਆ। ਤਾਂ ਪਹਿਲਾ ਤੇ ਤੀਜਾ ਦੋਨੋਂ ਸਹੀ ਨੇ ਤੇ ਚੌਥਾ ਇਹਦਾ ਆਨਸਰ। ਮਿਲਾਨ ਕਰਨਾ ਹੈ। ਰਾਈਬੋਸੋਮ ਪ੍ਰਕਾਸ਼ ਸੰਸਲੇਸ਼ਣ ਵਿੱਚ ਸਹਾਈ, ਲਾਈਜੋਸੋਮ ਮਲ ਤਿਆਗ ਤੰਤਰ, ਰਸਧਾਨੀਆਂ ਠੋਸ ਅਤੇ ਤਰਲ ਪਦਾਰਥਾਂ ਨੂੰ ਜਮ੍ਹਾਂ ਕਰਦੀਆਂ ਨੇ। ਤਾਂ ਇਹਦਾ ਆਨਸਰ ਹੋ ਗਿਆ ਜੀ ਤੀਜਾ। ਕੈਮਿਲੋ ਗੋਲਜੀ ਨੇ ਇਕੱਲੀ ਨਾੜੀ ਅਤੇ ਸੈੱਲ ਸੰਰਚਨਾਵਾਂ ਨੂੰ ਰੰਗ ਦੇਣ ਦੀ ਕ੍ਰਾਂਤੀਕਾਰੀ ਵਿਧੀ ਇਜਾਦ ਕੀਤੀ। ਇਹ ਵਿਧੀ ਹੈ ਜੀ ਬਲੈਕ ਰਿਐਕਸ਼ਨ। ਸੈੱਲ ਵਿਭਾਜਨ ਨੂੰ ਪਹਿਚਾਣਨਾ ਹੈ, ਤਾਂ ਇੱਥੇ ਜਿਹੜਾ ਸੈੱਲ ਵਿਭਾਜਨ ਦਿਖਾਇਆ ਗਿਆ ਉਹ ਹੈ ਜੀ ਮਾਈਟੋਸਿਸ। ਅੰਮ੍ਰਿਤਪਾਲ ਸੈੱਲ ਦੇ ਨਿਕੜੇ ਅੰਗਾਂ ਨੂੰ ਵੇਖਣਾ ਚਾਹੁੰਦਾ ਹੈ, ਜਿਵੇਂ ਕਿ ਮਾਈਟੋਕੌਂਡਰੀਆ, ਰਾਈਬੋਸੋਮ। ਤਾਂ ਸਭ ਤੋਂ ਵਧੀਆ ਯੰਤਰ ਉਹਦੇ ਵਾਸਤੇ ਹੈ ਜੀ ਇਲੈਕਟ੍ਰੋਨ ਸੂਖਮਦਰਸ਼ੀ। ਸੁਖਪਾਲ ਨੇ ਅੱਜ ਪ੍ਰਯੋਗਸ਼ਾਲਾ ਵਿੱਚ ਇੱਕ ਸਲਾਈਡ ਵੇਖੀ ਜਿਸ ਵਿੱਚ ਸੈੱਲ ਦਾ ਕੇਂਦਰਕ ਨਹੀਂ ਸੀ। ਹੁਣ ਦੇਖੋ, ਜਿਹੜੀ ਸਲਾਈਡ ਬੈਕਟੀਰੀਆ ਦੀ ਆ, ਉਹਦੇ ਵਿੱਚ ਕੇਂਦਰ ਜਿਹੜਾ ਹੈ ਉਹ ਨਹੀਂ ਹੁੰਦਾ, ਤਾਂ ਬੈਕਟੀਰੀਆ ਇਹਦਾ ਆਨਸਰ। ਜੇਕਰ ਘਰ ਵਿੱਚ ਰੱਖੇ ਫੁੱਲਾਂ ਨੂੰ ਤੁਸੀਂ ਸਾਫ਼ ਪਾਣੀ ਵਾਲੇ ਗਲਾਸ ਵਿੱਚ ਰੱਖ ਦਿੰਦੇ ਹੋ, ਉਹ ਲੰਬੇ ਸਮੇਂ ਤੱਕ ਤਾਜ਼ੇ ਰਹਿੰਦੇ ਨੇ। ਇਹਦਾ ਕਾਰਨ ਹੈ ਜੀ ਕਿ ਪਾਣੀ ਕੋਸ਼ਿਕਾਵਾਂ ਵਿੱਚ ਅੰਦਰ ਚਲਾ ਜਾਂਦਾ। ਹੇਠਾਂ ਵਿਖਾਏ ਗਏ ਸੈੱਲ ਨੂੰ ਪਹਿਚਾਣੋ, ਬੜਾ ਇੰਪੋਰਟੈਂਟ ਕੁਐਸਚਨ। ਤਾਂ ਇਹ ਸੈੱਲ ਹੈ ਜੀ ਨਾੜੀ ਸੈੱਲ। ਜੇਕਰ ਕੋਈ ਵਿਅਕਤੀ ਬਹੁਤ ਸਮੇਂ ਤੱਕ ਪਾਣੀ ਨਾ ਪੀਵੇ, ਉਹਦਾ ਚਿਹਰਾ ਮੁਰਝਾਇਆ ਹੋਇਆ ਤੇ ਥਕਾਵਟ ਵਾਲਾ ਕਿਉਂ ਦਿਖਾਈ ਦਿੰਦਾ? ਕਿਉਂਕਿ ਪਾਣੀ ਕੋਸ਼ਿਕਾਵਾਂ ਵਿੱਚੋਂ ਬਾਹਰ ਨਿਕਲ ਜਾਂਦਾ। ਸੈੱਲ ਦੀ ਖੋਜ ਕਿਸ ਨੇ ਕੀਤੀ? ਸੈੱਲ ਦੀ ਖੋਜ ਕੀਤੀ ਰਾਬਰਟ ਹੁੱਕ ਨੇ। ਕਿਹੜੀ ਜੀਵਨ ਦੀ ਮੁੱਢਲੀ ਇਕਾਈ ਹੈ? ਆਪਾਂ ਜਾਣਦੇ ਹਾਂ ਬੱਚੋ, ਮੁੱਢਲੀ ਇਕਾਈ ਜੋ ਹੈ ਸੈੱਲ ਹੈ। ਸੈੱਲ ਵਿੱਚੋਂ ਪਾਣੀ ਦੇ ਅਣੂਆਂ ਦੀ ਗਤੀ ਕਿਸ ਕਿਰਿਆ ਰਾਹੀਂ ਹੁੰਦੀ ਹੈ? ਤਾਂ ਇਹ ਕਿਰਿਆ ਜਿਹੜੀ ਹੁੰਦੀ ਆ ਪ੍ਰਸਰਨ। ਚਿੱਤਰ ਵਿੱਚ ਇੱਕ ਪੈਰਾਮੀਸ਼ੀਅਮ ਦਿਖਾਇਆ ਗਿਆ, ਕਿਹੜੀ ਸ਼੍ਰੇਣੀ ਵਿੱਚ ਇਹਨੂੰ ਰੱਖਿਆ ਜਾ ਸਕਦਾ ਹੈ? ਹੁਣ ਪੈਰਾਮੀਸ਼ੀਅਮ ਜਿਹੜਾ ਇੱਕ ਸੈੱਲੀ ਜੀਵ ਹੁੰਦਾ ਹੈ। ਕਿਸ ਵਿਗਿਆਨੀ ਦੁਆਰਾ ਸੈੱਲ ਵਿੱਚ ਮਿਲਣ ਵਾਲੇ ਤਰਲ ਪਦਾਰਥ ਨੂੰ ਜੀਵ ਦਰਵ ਦਾ ਨਾਮ ਦਿੱਤਾ ਗਿਆ? ਤਾਂ ਉਹ ਜਿਹੜਾ ਵਿਗਿਆਨੀ ਹੈ ਜੇਈ ਪਰਕਿੰਜੇ।
ਨਿਸ਼ਾ ਨੇ ਸੋਗੀ ਨੂੰ ਏ ਘੋਲ ਵਿੱਚ ਰੱਖਿਆ, ਕੁਝ ਸਮੇਂ ਲਈ ਛੱਡਤਾ, ਫਿਰ ਇਹਨਾਂ ਨੂੰ ਕੁਝ ਦੇਰ ਲਈ ਘੋਲ ਬੀ 'ਚ ਰੱਖਿਆ। ਨਿਸ਼ਾ ਨੇ ਵੇਖਿਆ ਸੋਗੀ ਨੂੰ ਘੋਲ ਏ ਵਿੱਚ ਰੱਖਣ 'ਤੇ ਫੁੱਲ ਗਈਆਂ ਅਤੇ ਬੀ ਵਿੱਚ ਰੱਖਣ 'ਤੇ ਸੁੰਗੜ ਗਈਆਂ। ਤਾਂ ਦੇਖੋ, ਜਿਹੜਾ ਏ ਵਾਲਾ ਘੋਲ ਘੱਟ ਘਣਤਾ ਵਾਲਾ ਘੋਲ ਤੇ ਬੀ ਹੋਏਗਾ ਵੱਧ ਗਾੜ੍ਹਾ ਘੋਲ, ਚੌਥਾ ਇਹਦਾ ਆਨਸਰ। ਪਲਾਜ਼ਮਾ ਝਿੱਲੀ ਬਾਰੇ ਕਿਹੜਾ ਕਥਨ ਗਲਤ ਹੈ? ਗਲਤ ਜਿਹੜਾ ਕਥਨ ਹੈ ਇਹ ਹੈ ਜੀ, ਇਸ ਨੂੰ ਸਧਾਰਨ ਸੂਖਮਦਰਸ਼ੀ ਨਾਲ ਵੇਖਿਆ ਜਾ ਸਕਦਾ। ਲਿਊਕੋਪਲਾਸਟ ਦਾ ਮੁੱਖ ਕੰਮ ਹੈ ਜੀ ਸਟੋਰੇਜ। ਡੀਐਨਏ ਦੇ ਕਿਰਿਆਤਮਕ ਭਾਗ ਨੂੰ ਆਪਾਂ ਜਾਣਦੇ ਹਾਂ ਜੀਨ ਕਿਹਾ ਜਾਂਦਾ ਜੀ। ਕੀ ਕਾਰਨ ਹੈ ਕਿ ਰੋਬੋਟ ਨੂੰ ਮਨੁੱਖਾਂ ਵਾਂਗ ਕੰਮ ਕਰਨ ਦੇ ਬਾਵਜੂਦ ਵੀ ਜਿਉਂਦਾ ਨਹੀਂ ਮੰਨਿਆ ਜਾਂਦਾ? ਕਿਉਂਕਿ ਇਸ ਵਿੱਚ ਜਿਹੜੀਆਂ ਜੈਵਿਕ ਕਿਰਿਆਵਾਂ ਨੇ ਉਹ ਨਹੀਂ ਹੁੰਦੀਆਂ। ਚਿੱਤਰ ਵਿੱਚ ਇੱਕ ਪੌਦਾ ਸੈੱਲ ਵਿਖਾਇਆ ਗਿਆ। ਕਿਹੜਾ ਨਿਕੜਾ ਅੰਗ ਜੰਤੂ ਸੈੱਲ ਵਿੱਚ ਮੌਜੂਦ ਨਹੀਂ ਹੁੰਦਾ? ਤਾਂ ਜਿਹੜੀ ਸੈੱਲ ਭਿੱਤੀ ਆ ਉਹ ਜੰਤੂ ਸੈੱਲ ਵਿੱਚ ਮੌਜੂਦ ਨਹੀਂ ਹੁੰਦੀ। ਧੰਨਵਾਦ।